ਬਲੌਗ Veerpal Kaur ਵਿੱਚ ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਲਓ ਜੀ, ਇਹ ਆਪਾਂ ਕੋਟੀ ਬਣਾ ਕੇ ਤਿਆਰ ਕੀਤੀ ਆ। ਦੇਖੋ ਜੀ, ਇਹ ਵੈਸੇ ਤਾਂ ਆਪਾਂ ਪਿੰਡ ਕਾਲੇ ਕੇ ਦਿਖਾਤੀ ਆਪਾਂ ਤੇ, ਪਰ ਆਪਾਂ ਤੁਹਾਨੂੰ ਇਹਦੀ ਲੰਬਾਈ ਚੌੜਾਈ ਬਾਰੇ ਦੱਸਣਾ ਹੈਗਾ। ਦੇਖੋ ਜੀ, ਪਹਿਲਾਂ ਤਾਂ ਗੋਲ ਗਲਾ ਜਿਹੜਾ ਤੁਹਾਨੂੰ ਦਿਖਾਇਆ ਸੀ, ਬਹੁਤ ਸੋਹਣਾ ਬਣ ਕੇ ਤਿਆਰ ਹੋਇਆ ਗੋਲ ਗਲਾ। ਦੇਖੋ ਜੀ, ਕਿੱਡਾ ਸੋਹਣਾ ਗੋਲ ਗਲਾ ਬਣ ਕੇ ਤਿਆਰ ਹੋਇਆ। ਤੁਹਾਨੂੰ ਆਪਾਂ ਦੱਸਿਆ ਸੀ ਵੀ ਇਹਦੀ ਕਿੱਦਾਂ ਕਟਾਈ ਪਾਉਣੀ। ਦੇਖੋ ਜੀ, ਗੋਲ ਗਲਾ ਬਣ ਕੇ ਬਿਲਕੁਲ ਗੋਲ ਪ੍ਰੋਪਰ ਐ ਬਣ ਕੇ ਤਿਆਰ ਹੁੰਦਾ ਹੈਗਾ। ਦੇਖੋ ਜੀ, ਲਓ ਜੀ, ਇਹਦੀ ਲੰਬਾਈ ਦੇਖੋ ਜੀ, ਇਹ ਫੁੱਲ ਸਾਈਜ਼ ਦੀ ਨਹੀਂ ਪੂਰੀ ਇਹ। ਵੈਸੇ ਤਾਂ ਆਪਾਂ ਰੱਖਦੇ ਹੁੰਦੇ 27 ਇੰਚ ਜੈਂਟਸ ਦੀ, ਤੇ ਪਰ ਇਹ ਥੋੜ੍ਹੀ ਜਿਹੀ ਹੈਵੀ ਜ਼ਿਆਦਾ ਕੱਦ ਕਾਠ ਮੁੰਡੇ ਦੀ ਆ ਇਹ। ਤੁਸੀਂ ਵੀ ਇਸ ਤਰ੍ਹਾਂ ਵੀ ਕੱਦ ਕਾਠ ਦੇ ਬੱਚੇ ਦੀ ਬੁਣਨੀ ਆ, ਮੁੰਡੇ ਦੀ ਬੁਣਨੀ ਆ, ਕਿਸੇ ਜੈਂਟਸ ਦੀ ਬੁਣਨੀ ਆ। ਦੇਖੋ ਜੀ, ਇਹਦੀ ਆਪਾਂ ਲੰਬਾਈ 30 ਇੰਚ ਰੱਖੀ ਆ। ਇੱਥੋਂ ਵਾਸ਼ ਕਰਨ ਵਾਲੀ ਆ, ਕੋਈ ਸਲਾਈਆਂ ਦਾ ਰੰਗ ਚੜ੍ਹ ਜਾਂਦਾ ਨਾ। ਦੇਖੋ ਜੀ, ਤੁਸੀਂ ਵੀ ਜੇ ਬੁਣਨੀ ਆ, ਤੁਸੀਂ ਵੀ 30 ਇੰਚ ਦਾ ਫੁੱਲ ਸਾਈਜ਼ ਆ ਨਾ, ਇੱਥੋਂ ਤੋਂ ਲੈ ਕੇ ਇੱਥੋਂ ਤੱਕ ਤੁਸੀਂ ਫੁੱਲ ਸਾਈਜ਼ ਦੀ 30 ਇੰਚ ਦੀ ਲੰਬਾਈ ਰੱਖਿਓ। ਲਓ ਜੀ, ਤੇ ਜਿਹੜੀਆਂ ਬਾਹਾਂ ਨੇ, ਤੇ ਬਾਹਾਂ ਆਪਾਂ ਰੱਖੀਆਂ ਸੀਗੀਆਂ 23 ਇੰਚ ਤੋਂ ਕਢਾਈ ਪਾਉਣ ਲੱਗੇ ਸੀ ਇੱਥੋਂ। ਬਾਹਾਂ ਦੀ ਲੰਬਾਈ ਆਪਾਂ 26 ਰੱਖੀ ਇਹਨਾਂ ਦੀ, ਕਿਉਂਕਿ ਆਪਣੇ ਕੋਲ ਉਹਨਾਂ ਨੇ ਨਾਪ ਦਿੱਤਾ ਸੀਗਾ ਵੀ ਸਾਡੀ ਵੀ ਇੰਨੀ ਲੰਬੀ ਹੈਗੀ ਹੈ। ਜੇ ਤੁਸੀਂ ਵੀ ਇਸ ਤਰ੍ਹਾਂ ਫੁੱਲ ਸਾਈਜ਼, ਤੁਹਾਨੂੰ ਵੀ ਨਾ ਆਈਡੀਆ ਦਾ ਪਤਾ ਲੱਗੇ ਵੀ ਕਿੰਨੀ ਰੱਖੀ ਹੈ, ਤੁਸੀਂ ਵੀ 30 ਇੰਚ ਦੀ ਲੰਬਾਈ ਰੱਖਣੀ ਆ। ਇੱਥੋਂ ਤੋਂ ਲੈ ਕੇ ਇੱਥੋਂ ਤੱਕ ਆਪਾਂ 23 ਇੰਚ ਤੇ ਮੋਢੇ ਕੱਢੇ ਆ, 23 ਇੰਚ ਤੇ ਮੋਢੇ ਕੱਢੇ ਪ੍ਰੋਪਰ। ਇਹ 31.5 ਹੈ, ਯਾਨੀ 29.5 ਨਹੀਂ ਹੈਗੀ, ਇੰਚ ਵੱਧ ਆ, ਘੱਟ ਨਹੀਂ ਹੈਗੀ। ਦੇਖੋ ਜੀ, ਤੁਸੀਂ ਵੀ ਇਸ ਤਰ੍ਹਾਂ ਬਣਾਇਓ। ਤੇ ਇੱਥੋਂ ਵੀ ਆਪਾਂ ਜੋਟੇ ਰੱਖੇ ਸੀਗੇ ਇਹਦੇ 55, ਤੇ ਉੱਪਰੋਂ ਆਪਾਂ ਕਰਤੇ ਸੀਗੇ 63 ਜੋਟੇ, 8 ਜੋਟੇ ਇੱਥੋਂ ਵਧਾਤੇ ਸੀਗੇ। ਆਹ ਚੀਜ਼ 8 ਇੱਥੋਂ 63 ਰੱਖੇ ਆ, ਇੱਥੋਂ 55 ਰੱਖ ਕੇ ਤੇ 63 ਵਧਾਤੇ ਸੀ ਆਪਾਂ। ਲਓ ਜੀ, ਦੇਖੋ, ਤੁਹਾਨੂੰ ਵੀ ਇਸ ਤਰ੍ਹਾਂ ਕੋਟੀ ਜਾਕਟ ਦੀ ਲੋੜ ਹੋਵੇ, ਤੁਸੀਂ ਵੀ ਨੰਬਰ ਆਪਣਾ ਸਕਰੀਨ ਤੇ ਹੁੰਦਾ, ਆਪਾਂ ਨੂੰ ਤੁਸੀਂ ਮੰਗਵਾ ਸਕਦੇ ਆ। ਦੇਖੋ ਜੀ, ਬਣਵਾ ਸਕਦੇ ਆ। ਦੇਖੋ ਜੀ, ਇਹ ਫੁੱਲ ਸਾਈਜ਼ ਦੀ ਆ। ਬਾਹਾਂ ਦੀ ਲੰਬਾਈ ਆਪਾਂ 26 ਰੱਖੀ ਆ, ਤੇ ਕੋਟੀ ਦੀ ਲੰਬਾਈ ਇਸ ਨੂੰ ਮੈਂ ਦੱਸਤਾ ਵੀ 30 ਇੰਚ ਰੱਖੀ ਆ। ਇੱਥੇ 55 ਜੋਟੇ ਪਾ ਕੇ ਆਪਾਂ 63 ਜੋਟੇ ਉੱਪਰੋਂ ਵਧਾ ਦਿੱਤੇ ਆ ਤੇ ਗੋਲ ਗਲਾ ਕਰਤਾ। ਇਹ ਪਿੰਡ ਕਾ ਵੀ Veerpal Kaur vlogs ਦੇ ਵਿੱਚ ਵਾਈਟ ਕਲਰ ਦੀ ਮੈਂ ਬੁਣੀ ਆ, ਉਹਦੇ ਵਿੱਚ ਬਹੁਤ ਵਿਊ ਆਉਂਦੇ ਆ, ਬਹੁਤ ਮੇਰੀ ਵੀਡੀਓ ਚੱਲੀ ਜਾਂਦੀ ਆ। ਉਹ ਇੱਕੋ ਸਾਈਜ਼ ਦੀ ਹੋਈ ਆ ਇਹ, ਉਹਨਾਂ ਦੀਆਂ ਹੀ ਆ ਦੋ ਕੋਟੀਆਂ ਇਹ। ਇਹ ਆਪਾਂ ਦੂਜੀ ਬਣਾ ਕੇ ਤਿਆਰ ਕਰ ਦਿੱਤੀ ਆ। ਇਹ ਗੋਲ ਗਲਾ ਦੇਖੋ ਜੀ, ਦੇਖੋ ਗੋਲ ਗਲਾ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਨਾ। ਲਓ ਜੀ, ਚਲੋ ਜੀ ਠੀਕ ਹੈ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਬਸ ਇਹ ਤਾਂ ਆਪਾਂ ਤੁਹਾਨੂੰ ਲੰਬਾਈ ਚੌੜਾਈ ਬਾਰੇ ਦੱਸਣਾ ਸੀਗਾ। ਜੇ ਫੁੱਲ ਸਾਈਜ਼ ਦੀ ਹੈ, ਤੁਸੀਂ 26 ਇੰਚ ਦੀ ਬਾਂਹ ਰੱਖਿਓ, ਕੋਟੀ 30 ਇੰਚ ਦੀ, ਆਮ ਤਾਂ 27 ਇੰਚ ਦੀ ਵੀ ਹੁੰਦੀ ਆ। ਲਓ ਜੀ, ਬਹੁਤ ਸੋਹਣਾ ਗਲਾ ਇਸ ਤਰ੍ਹਾਂ ਬਣਾਓ ਤੁਸੀਂ ਵੀ। ਜੇ ਕਿਸੇ ਮੇਰੀਆਂ ਭੈਣਾਂ ਨੇ ਕੁਛ ਪੁੱਛਣਾ ਕੋਈ ਗਲੇ ਬਾਂਹ ਬਾਰੇ, ਕੋਈ ਨਹੀਂ, ਨੰਬਰ ਆਪਣਾ ਸਕਰੀਨ 'ਤੇ ਹੁੰਦਾ, ਤੁਸੀਂ ਜਦੋਂ ਮਰਜ਼ੀ ਆਪਾਂ ਤੋਂ ਪੁੱਛ ਲਓ। ਜਿੰਨੀ ਕੁ ਜਾਣਕਾਰੀ ਆਪਣੇ ਕੋਲ ਆਪਾਂ ਤੁਹਾਨੂੰ ਵੀ ਦੇ ਦੇਵਾਂਗੇ, ਜ਼ਰੂਰ ਦੇਵਾਂਗੇ। ਲਓ ਜੀ, ਤੇ ਰੇਟ ਵਗੈਰਾ ਆਪਾਂ ਪੈਂਟ ਕਾਲੇ ਕੀ ਸਾਰਾ ਕੁਝ ਦੱਸਿਆ, ਇਹ ਕਿਹਨੂੰ ਘੱਲਣੀ, ਕਿੱਥੇ ਜਾਣੀ ਆ, ਤੇ ਤੁਹਾਨੂੰ ਤਾਂ ਥੋੜ੍ਹਾ ਜਿਹਾ ਲੰਬਾਈ ਚੌੜਾਈ ਬਾਰੇ ਦੱਸਿਆ ਗਾ। ਚਲੋ ਜੀ ਠੀਕ ਆ, ਵੀਡੀਓ ਫਿਰ ਆਪਾਂ ਜ਼ਿਆਦਾ ਲੰਬੀ ਨਹੀਂ ਬਣਾਉਣੀ ਗੀ।